ਤੁਸੀਂ ਹੈਲਪ ਦਾ ਕੀ ਕਰਨੀ ਆ ਤੁਸੀਂ ਕਹਿ ਰਹੇ ਉਹਨੂੰ ਕੋ ਆਪ ਦੀ ਥੀ ਨੂੰ ਦੇ ਉਹਨੂੰ ਕਹ ਫਰਨੈਲ ਪਿਆ ਤੂੰ ਆਪ ਪੀ ਵੀ ਹਾਂ ਨਹੀਂ ਮਰਦਾ ਬੰਦਾ ਤੇ ਪੀ ਕੇ ਦੇਖੇ ਬਾਈ ਜੀ ਇੱਕ ਕੱਪੜੇ ਦੀ ਦੁਕਾਨ ਤੇ ਖਰੀਦਦਾਰੀ ਕਰਨ ਆਈ ਮਹਿਲਾ ਨੂੰ ਪੀਣ ਵਾਲੇ ਪਾਣੀ ਦੀ ਥਾਂ ਫਰਨੈਲ ਦੇ ਦਿੱਤੀ ਗਈ ਹੈ ਜਿਸ ਦੇ ਨਾਲ ਕੀ ਮਾਮਲਾ ਕਾਫੀ ਪੱਕ ਗਿਆ ਤਾਂ ਤਸਵੀਰਾਂ ਫਰੀਦਕੋਟ ਦੇ ਮੇਨ ਬਾਜ਼ਾਰ ਤੋਂ ਨੇ ਜਿੱਥੇ ਕੱਪੜੇ ਦੀ ਦੁਕਾਨ ਤੇ ਇੱਕ ਮਹਿਲਾ ਖਰੀਦਦਾਰੀ ਕਰਨ ਆਉਂਦੀ ਹੈ ਉਸ ਦੇ ਵੱਲੋਂ ਪੀਣ ਦੇ ਲਈ ਪਾਣੀ ਮੰਗਿਆ ਜਾਂਦਾ ਹੈ ਤੇ ਪਾਣੀ ਦੀ ਜਗ੍ਹਾ ਉਸ ਨੂੰ ਫਿਨਾਈਲ ਦੇ ਦਿੱਤੀ ਜਾਂਦੀ ਹੈ ਇਸ ਮਾਮਲੇ ਨੂੰ ਲੈ ਕੇ ਮਹਿਲਾ ਦੇ ਭਰਾ ਤੇ ਹੋਰ ਪਰਿਵਾਰਕ ਮੈਂਬਰਾਂ ਨੇ ਹੁਣ ਹੰਗਾਮਾ ਕਰ ਦਿੱਤਾ ਦਰਅਸਲ ਇਹ ਮਹਿਲਾ ਦੁਕਾਨ ਤੇ ਕਪੜੇ ਖਰੀਦਣ ਵਾਸਤੇ ਆਈ ਸੀ ਜਦੋਂ ਪਾਣੀ ਮੰਗਿਆ ਜਾਂਦਾ ਹੈ ਤੇ ਮਹਿਲਾ ਮੁਲਾਜ਼ਮ ਦੇ ਵੱਲੋਂ ਇਸ ਨੂੰ ਫਿਨਾਈਲ ਦੀ ਬੋਤਲ ਦੇ ਦਿੱਤੀ ਜਾਂਦੀ ਹੈ ਜਿਸ ਦੀ ਕੀ ਉਹ ਮਹਿਲਾ ਘੁੱਟ ਵੀ ਪਾਰ ਲੈਂਦੀ ਹੈ ਉਸ ਤੋਂ ਬਾਅਦ ਮਹਿਲਾ ਦੀ ਹਾਲਤ ਵਿਗੜਦੀ ਹੈ ਤੇ ਉਸ ਨੂੰ ਹਸਪਤਾਲ ਲਿਜਾਇਆ ਗਿਆ ਤੇ ਉਧਰ ਪਰਿਵਾਰਕ ਮੈਂਬਰਾਂ ਨੇ ਦੁਕਾਨ ਤੇ ਪਹੁੰਚ ਕੇ ਹੰਗਾਮਾ ਕਰ ਦਿੱਤਾ ਦੁਕਾਨਦਾਰ ਦੇ ਵੱਲੋਂ ਸਬੰਧਤ ਮਹਿਲਾ ਦਾ ਪਤਾ ਤੱਕ ਨਹੀਂ ਲਿਆ ਗਿਆ ਦੱਸ ਦਿੱ ਗਏ ਕਿ ਇਸ ਮੌਕੇ ਗੱਲਬਾਤ ਕਰਦੇ ਆ ਮਹਿਲਾ ਦੇ ਪਤੀ ਦਾ ਕਹਿਣਾ ਹੈ ਕਿ ਉਸ ਦੀ ਘਰਵਾਲੀ ਖਰੀਦਦਾਰੀ ਕਰਨ ਆਈ ਸੀ ਤੇ ਉਸ ਨੂੰ ਪਾਣੀ ਦੀ ਜਗ੍ਹਾ ਫਰਨਲ ਦੇ ਦਿੱਤੀ ਜਾਂਦੀ ਹੈ ਜਿਸ ਦੇ ਨਾਲ ਕਿ ਉਸ ਦੀ ਹਾਲਤ ਵਿਗੜੀ ਹੈ ਤੇ ਦੁਕਾਨਦਾਰ ਦੇ ਵੱਲੋਂ ਉਹਨਾਂ ਦੀ ਕੋਈ ਕਿਰ ਨਹੀਂ ਕੀਤੀ ਤੇ ਨਾ ਹੀ ਹਸਪਤਾਲ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਉਹਨਾਂ ਦਾ ਪਤਾ ਲੱਗਿਆ ਇਸ ਮਾਮਲੇ ਦੇ ਵਿੱਚ ਦੁਕਾਨਦਾਰ ਦਾ ਕਹਿਣਾ ਕਿ ਦੁਕਾਨ ਦੀ ਨਵੀਂ ਮੁਲਾਜ਼ਮ ਨੂੰ ਨਹੀਂ ਪਤਾ ਲੱਗਿਆ ਜਿਸ ਦੇ ਚਲਦੇ ਉਸਨੇ ਫਿਨਾਈਲ ਦੀ ਬੋਤਲ ਚੁੱਕ ਕੇ ਦੇ ਦਿੱਤੀ ਹਾਲਾਂਕਿ ਉਹਨਾਂ ਨੇ ਗਲਤੀ ਦੇ ਲਈ ਮਾਫੀ ਵੀ ਮੰਗੀ ਅਤੇ ਦੱਸ ਦਈਏ ਕਿ ਮਹਿਲਾ ਹਸਪਤਾਲ ਦੇ ਵਿੱਚ ਦਾਖਲ ਹੈ ਕਿ ਪਰਿਵਾਰ ਦਾ ਕਹਿਣਾ ਹੈ ਕਿ ਉਸ ਦੀ ਜਾਣਕਾਰੀ ਲੈਣ ਤੱਕ ਕੋਈ ਨਹੀਂ ਆਇਆ ਅਕਲ ਇੱਕ ਗੱਲ ਦੱਸੋ ਜੀ ਅਕਲ ਮੇਰੇ ਛੋਟੇ ਛੋਟੇ 20 ਸਾਲ ਹੋ ਗਏ ਤੁਹਾਨੂੰ ਅਕਲਾਂ ਹੋ ਗਏ ਮੈਨੂੰ ਇੱਕ ਗੱਲ ਦੱਸੋ ਅਕਲ ਇੱਕ ਗੱਲ ਦੱਸੋ ਇੱਕ ਮਿੰਟ ਅਕਲ ਅਣਜਾਣੇ ਉਸ ਤੋਂ ਸੌਰੀ ਤਾਂ ਅੱਕ ਨਹੀਂ ਫੀਲ ਕੀਤਾ ਉਦੋਂ ਤੁਸੀਂ ਮੇਰੀ ਗੱਲ ਸੁਣੋ ਅਕਲ ਮੈਂ ਥੋੜੇ ਨਾਲ ਮੇਰੀ ਗੱਲ ਹੋਈ ਆ ਮੈਂ ਤੁਹਾਨੂੰ ਇੱਕ ਗੱਲ ਦੱਸੋ ਥੋੜੇ ਨਾਲ ਗੱਲ ਤੁਸੀਂ ਕਿਹਾ ਜੀ ਤੁਹਾਡਾ ਲੂਟ ਹੈ ਇਹਨੂੰ ਵੀ ਜਿਹੜਾ ਬੰਦਾ ਮਰਦਾ ਹੈ ਕੱਲ ਨਾ ਕੱਲ ਸ਼ਾਮ ਦੀ ਗੱਲ ਹੈ ਮੇਰੇ ਸਿਸਟਰ ਬਾਹਰੋਂ ਆਏ ਹੋਏ ਸੀ ਅਮਰੀਕਾ ਤੋਂ ਤੇ ਮੇਰੀ ਵਾਈਫ ਨਾਲ ਉਹ ਇੱਥੇ ਸ਼ਾਮ ਨੂੰ ਆਏ ਆ ਵੀ ਲੇਡੀਜ਼ ਨੇ ਆਪਦੀ ਸ਼ਾਪਿੰਗ ਕਰਨੀ ਤੇ ਹੱਥ ਤੇ ਲਈ ਆਏ ਸੀ ਉਹ ਤੇ ਮੈਂ ਮੈਂ ਆਪਦੇ ਖੇਤ ਸੀਗਾ ਫਾਰਮ ਤੇ ਉੱਥੇ ਟ੍ਰਾਂਸਫਰਮ ਲਵਾਈ ਜਾਂਦਾ ਸੀ ਮੈਨੂੰ ਮੇਰੀ ਸਿਸਟਰ ਦੀ ਕਾਲ ਆਈ ਕਹਿੰਦੀ ਵੀ ਇੱਕਦਮ ਤੂੰ ਕਿੱਥੇ ਆ ਵੀ ਤੂੰ ਇੱਥੇ ਆ ਵੀ ਆਏ ਕਰਕੇ ਨਾ ਫਰਨੈਲ ਪੀਤਾ ਗਿਆ ਮੈਂ ਭਾਈ ਜੀ ਉੱਥੇ ਆਪਣੇ ਖੇਤ ਮੈਂ ਹੱਥਾਂ ਪੈਰਾਂ ਚ ਆ ਗਿਆ ਵੀ ਕੀ ਗੱਲ ਬਾਤਾਂ ਕਿੱਥੋਂ ਬਿਆਰ ਆਏ ਆ ਤੁਸੀਂ ਤੁਸੀਂ ਮੇਸ਼ ਇੱਥੇ ਬੈਠੇ ਹੋ ਵੀ ਕਿਵੇਂ ਫਰਨੈਲ ਕਿਵੇਂ ਨੀ ਕਿਹੜੀ ਗੱਲ ਦੇ ਪੀਤਾ ਗਿਆ ਉਹਦਾ ਭਾਈ ਜੀ ਮੈਨੂੰ ਕੁਝ ਪਤਾ ਨਹੀਂ ਮੈਂ ਡਾਕਟਰ ਪਰਮਜੀਤ ਬਰਾੜ ਮੈਂ ਤਾਂ ਹੱਥਾਂ ਪੈਰਾਂ ਚ ਆ ਗਿਆ ਸਿਸਟਰ ਵਾਈਫ ਐ ਸਿਸਟਰ ਨੂੰ ਐਕਟਵੇ ਚਲਾਉਣਾ ਨਹੀਂ ਆਉਂਦਾ ਸੀਗਾ ਚਲੋ ਜੀ ਇਹ ਕਿਵੇਂ ਨਾ ਕਿਵੇਂ ਕਰਕੇ ਸਿਸਟਰ ਐਕਟਵੇ ਦੇ ਮੈਂ ਕਿਹਾ ਤੂੰ ਇਹਨੂੰ ਲੈ ਕੇ ਪਹੁੰਚ ਸਿਵਲ ਹਸਪੀਟਲ ਡਾਕਟਰ ਫਰਮ ਜੀ ਦੇ ਬਰਾੜ ਉੱਥੇ ਸਿਵਲ ਹਸਪੀਟਲ ਪਹੁੰਚ ਗਏ ਉਹ ਮੈਨੂੰ ਕਹਿੰਦੇ ਕਹਵਰਾਣਾ ਉੱਥੇ ਜਾ ਕੇ ਵਾਈਫ ਐਡਮੈਟ ਕੀਤੀ ਉਹ ਇੱਥੇ ਵੌਮਟਿੰਗ ਕਰਨੀ ਸ਼ੁਰੂ ਕਰ ਗੋਗੇ ਉਹਨੇ ਵਾਈਫ ਨੇ ਮੁੜ ਕੇ ਜੀ ਜੋ ਸਾਰੀ ਗੱਲ ਹੋਈ ਮੈਨੂੰ ਸਿਸਟਰ ਨੇ ਦੱਸਿਆ ਕਹਿੰਦੇ ਅਸੀਂ ਇਹਨਾਂ ਕੋਲ ਆਏ ਇਹਨਾਂ ਨੇ ਇਹਨਾਂ ਨੂੰ ਜਦੋਂ ਲੇਡੀਜ਼ ਆਏ ਸ਼ਾਪਿੰਗ ਕਰੀ ਜਾਂਦੀਆਂ ਇਹਨਾਂ ਨੇ ਇਹਨਾਂ ਤੋਂ ਪਾਣੀ ਮੰਗਿਆ ਇਹਨਾਂ ਨੇ ਜੀ ਉਹਨਾਂ ਨੂੰ ਦੂਜਾ ਜਿਹੜਾ ਪਾਣੀ ਹੁੰਦਾ ਇਨਾਂ ਕੋਲ ਕਿ ਇੱਕ ਬੁੱਤਲੀ ਪਾਣੀ ਦੀ ਸੀਗੀ ਉਹ ਕਹਿੰਦੀ ਚਲੋ ਅਸੀਂ ਪੀਲਾਂਗੇ ਇਹਨਾਂ ਨੇ ਬੋਤਲ ਇਹਨਾਂ ਦੀ ਕੁੜੀ ਲੈ ਕੇ ਆਈ ਇਹਨਾਂ ਨੇ ਬੋਤਲ ਜਦੋਂ ਖੋਲ੍ਹਿਆ ਵਾਈਫ ਨੇ ਉਹਦਾ ਪਰਮਾਤਮਾ ਉਹ ਕੁਦਰਤੀ ਵਾਈ ਗੁਰੂ ਨੇ ਰੱਖਣਾ ਸੀ ਉਹਨੇ ਮੂੰਹ ਲਾ ਕੇ ਨਹੀਂ ਪਾਣੀ ਪੀਤਾ ਉਹਨੇ ਆਪਾਂ ਜਿਵੇਂ ਆਪਾਂ ਉਤੋਂ ਮੂੰਹ ਕਰਕੇ ਪਾਣੀ ਪੀ ਲੈਨੇ ਇੱਕ ਘੁੱਟ ਜਦੋਂ ਉਹਨੇ ਇੱਕ ਘੁੱਟ ਬਾਈ ਜੀ ਪੀਤੀ ਉਹਦੇ ਦਾ ਮੂੰਹ ਚ ਉਹਨੂੰ ਆਉਣ ਲੱਗਿਆ ਵੀ ਇਹਦਾ ਇੰਨਾ ਕੌੜਾ ਵੀ ਜਿਵੇਂ ਜ਼ਹਿਰ ਹੈ ਉਹਨੂੰ ਕੁਝ ਲੱਭਿਆ ਨਹੀਂ ਉਹਨਾਂ ਨੇ ਇਹਨਾਂ ਦੀ ਇੱਥੇ ਬਾਲਟੀ ਪਈ ਸੀ ਬਾਈ ਜੀ ਬਾਲਟੀ ਜਾ ਕੇ ਉਹਨੇ ਵੌਮਟਿੰਗ ਕਰਤੇ ਉਹਨੂੰ ਵੌਮਟਿੰਗ ਆ ਗਈ ਉਹਦੇ ਮੂੰਹ ਚ ਸਾਰਾ ਹੋਇ ਪਾਣੀ ਪਹਿਲਾਂ ਵੀ ਵਲਟਿਜ ਪਿਆ ਸੀਗਾ ਮੁੜ ਕੇ ਇਹੋ ਕਹਿੰਦੀ ਸਿਸਟਰ ਜਿਹੜੇ ਡਾਕਟਰ ਆ ਜੀ ਨਾਲ ਉਹ ਸੁਣਨ ਲੱਪੇ ਵੀ ਆ ਕੀ ਚੀਜ਼ ਇਹਨਾਂ ਨੂੰ ਪੁੱਛਣ ਲੱਪੇ ਸੋਡਾ ਜਾਂ ਕੀ ਚੀਜ਼ ਆ ਕੀ ਗੱਲ ਹੋ ਗਈ ਉਹਨਾਂ ਨੇ ਇਹਨਾਂ ਦਾ ਇੱਕ ਮੁੰਡਾ ਸੀ ਜਿਹੜਾ ਕਿਰਿੰਦਾ ਪਿੱਛੇ ਕੰਮ ਕਰਦਾ ਸੀ ਕਹਿੰਦਾ ਤਾਂ ਜੀ ਫਰਨੇਲ ਹੈ ਤੁਹਾਨੂੰ ਫਰਨੇਲ ਵਾਲਾ ਪਾਣੀ ਪੀਆਤਾ ਤੇ ਬਾਈ ਜੀ ਇਹਨਾਂ ਦਾ ਜਿਹੜਾ ਇੱਥੇ ਬੰਦਾ ਕੋਈ ਪਰਦੰਮਣ ਕੇ ਕੌਣ ਸੀ ਮੈਨੂੰ ਨਹੀਂ ਕੱਲ ਪਤਾ ਪਰ ਜਿਹੜੇ ਹੈਗੇ ਆ ਉਹ ਕਹਿੰਦਾ ਬੰਦਾ ਕਹਿੰਦਾ ਜੀ ਇਹ ਤਾਂ ਕੋਈ ਗੱਲ ਨਹੀਂ ਇਹ ਤਾਂ ਫਰਨੇਲ ਡਿਊਟ ਕੋਈ ਜ਼ਿਆਦਾ ਨਹੀਂ ਹੁੰਦਾ ਫਰਨੇਲ ਪੀਂਨਰ ਬੰਦਾ ਨਹੀਂ ਮਰਦਾ ਕੋਈ ਗੱਲ ਨਹੀਂ ਤੁਸੀਂ ਆ ਉਹ ਮੇਰੀ ਵਾਈਫ ਜੀ ਇੱਥੇ ਵਾਸ਼ਰੂਮ ਤੇ ਵੋਮਟਿੰਗ ਤੇ ਵੋਮਟਿੰਗ ਕਰੀ ਜਾਏ ਇਹ ਬੰਦਿਆਂ ਦੇ ਤੰਨੇ ਤੇ ਜਦੋਂ ਇਹਨੇ ਉਹ ਮੁੰਡੇ ਨੇ ਕਿਹਾ ਵੀ ਹਾਂ ਵੀ ਇਹ ਤਾਂ ਬਈ ਫਰਨੈਲ ਸੀ ਐਨੇ ਉਹ ਮੁੰਡਾ ਘੁਰਿਆ ਮੁੰਡਾ ਅੱਗੇ ਦੇ ਪਿੱਛੇ ਚਲਾ ਗਿਆ ਮੁੜ ਕੇ ਜੀ ਕੀ ਹੋਇਆ ਇਹਨਾਂ ਨੇ ਜਦੋਂ ਵਾਈਫ ਵੋਮਟਿੰਗ ਕਰੀ ਹੈ ਉਹਨੂੰ ਚੱਕਰ ਆਉਣ ਲੱਗ ਪਿਓ ਢਿੱਗਣ ਲੱਗ ਇਹਨਾਂ ਨੇ ਬਾਕਾਇਦਾ ਇੱਕ ਆਪਣੇ ਕੋਈ ਕੁੱਤੇ ਦੇ ਵੀ ਯਾਰ ਕੁੱਤੇ ਆਪਾਂ ਵੀ ਰੱਖਿਆ ਕੋਈ ਬਾਹਰਲਾ ਦਬਾਰਾ ਕੁੱਤਾ ਹੁੰਦਾ ਉਹਨੂੰ ਵੀ ਆਪਾਂ ਕੋਈ ਜ਼ਖਮ ਹੀ ਹੋਏ ਉਹਨੂੰ ਕੋਈ ਆਪਾਂ ਉਹਦੇ ਮੱਲਮ ਪੱਟੀ ਲਾਉਣੇ ਆ ਇਹਨਾਂ ਦੇ ਰੈਗੂਲਰ ਕਸਟਮਰ ਆ ਬਾਈ ਜੀ ਇਹਨਾਂ ਨੇ ਇ wife ਉਹਨੂੰ ਚੱਕਰ ਖਾ ਕੇ ਡਿੱਗੀ ਜਾਂਦੀ ਵੋਮਟਿੰਗ ਤੇ ਵੋਮਟਿੰਗ ਕਰੀ ਜਾਂਦੀ ਸੀ ਮੇਰੀ ਸਿਸਟਰ ਨੇ ਕਿਹਾ ਵੀ ਮੈਨੂੰ ਐਕਟਵਾ ਨਹੀਂ ਆਉਂਦਾ ਇਹਨਾਂ ਨੇ ਕਿਸੇ ਬੰਦੇ ਨੇ ਆਈ ਨਹੀਂ ਕਿਹਾ ਵੀ ਤੁਹਾਨੂੰ ਅਸੀਂ ਚੱਕ ਕੇ ਹਸਪੀਟਲ ਲੈ ਕੇ ਜਾਂਦੇ ਆ ਇਹ ਇਹਨਾਂ ਨੂੰ ਕਹੀ ਗਈ ਪੁਲਿਸ ਸਾਨੂੰ ਹਸਪੀਟਲ ਲੈ ਜਾਓ ਅਮਰਜੈਂਸੀ ਅਸੀਂ ਹੁਣ ਲੈ ਕੇ ਜਾਂਦੇ ਆ ਵੀ ਸਾਨੂੰ ਵੀ ਨਹੀਂ ਠੀਕ ਮੇਰੀ ਭਾਬੀ ਪਰ ਇਹਨਾਂ ਬੰਦਿਆਂ ਦੇ ਕੰਨ ਦੇ ਜਮਾ ਜੂ ਨਹੀਂ ਸਿਕਨ ਮਤਲਬ ਹੋਈ ਜੀ ਵਾਈਫ ਕਿਵੇਂ ਨਾ ਕਿਵੇਂ ਕਰਕੇ ਸਿਸਟਰ ਉਹਨੂੰ ਲੈ ਆ ਹਸਪੀਟਲ ਲੈ ਕੇ ਗਈ ਚਲੋ ਜੀ ਉੱਥੇ ਡਾਕਟਰ ਬਰਾਡ ਪਰਮਜੀਤ ਬਰਾਡ ਡਾਕਟਰ ਸੀਗੇ ਉਹਨਾਂ ਨੇ ਸਾਰਾ ਉਹਨੂੰ ਉੱਥੇ ਐਡਮਿਟ ਕੀਤਾ ਜੀ ਸਾਰਾ ਜੋ ਉਹਦਾ ਟਰੀਟਮੈਂਟ ਸ਼ੁਰੂ ਕੀਤਾ ਬਾਈ ਜੀ ਉਹਦਾ ਸਾਰਾ ਮੂੰਹ ਉਹਦਾ ਪੱਕ ਗਿਆ ਹਜੇ ਤੱਕ ਉਹ ਕੱਲ ਉੱਥੇ ਤਾਰ 3-4 ਘੰਟੇ ਸਾਨੂੰ ਰੱਖਿਆ ਚਲੋ ਜੋ ਦਾ ਸੀਗਾ ਸਾਰਾ ਆਪਦਾ ਉਹਨੂੰ ਟਰੀਟਮੈਂਟ ਦੇ ਕੇ ਅਸੀਂ ਉਹਨੇ ਕਰੀ ਘਰੇ ਲਿਆਏ ਤੇ ਉਹਦਾ ਸਾਰਾ ਮੂੰਹ ਪੱਕਾ ਹੈ ਹਜੇ ਤੱਕ ਬਾਈ ਜੀ ਉਹਦੀ ਹੈਲਥ ਠੀਕ ਨਹੀਂ ਸਟੇਬਲ ਨਹੀਂ ਕਿਉਂਕਿ ਤੁਹਾਨੂੰ ਪਤਾ ਜਿਹੜਾ ਫਰਨੇਲ ਹੈ ਇਹ ਹੌਲੀ ਹੌਲੀ ਅਸਰ ਕਰਦੀ ਆ ਆਪਾਂ ਨੂੰ ਕੀ ਪਤਾ ਵੀ ਅੱਜ ਦੇ ਮਹੀਨਾ ਕਦੋਂ ਆ ਕਿਡਨੀਸ ਤੇ ਤੁਹਾਨੂੰ ਪਤਾ ਲੰਗਸ ਤੇ ਜਾਂ ਲਿਵਰ ਤੇ ਕਿਵੇਂ ਬਾਈ ਜੀ ਮੇਰੇ ਛੋਟੇ ਛੋਟੇ ਬੱਚੇ ਆ ਮੈਂ ਦੱਸੋ ਕਿੱਥੇ ਜਾਂਦਾ ਵੀ ਮੇਰਾ ਇਹਨਾਂ ਦਾ ਮੇਰਾ ਘਰ ਹੀ ਭੱਟਦਾ ਸੀਗਾ ਜੀ ਤੁਸੀਂ ਦੱਸੋ ਵੀ ਇੱਕ ਬੰਦਾ ਤੁਹਾਡੇ ਕੋਲ ਸ਼ਾਪਿੰਗ ਕਰਨ ਆਉਂਦਾ ਪਾਣੀ ਦਾ ਤੁਸੀਂ ਉਹਨੂੰ ਪਾਣੀ ਮੰਗ ਰਹੇ ਆ ਤੇ ਤੁਸੀਂ ਉਹਨੂੰ ਜ਼ਹਿਰ ਪਿਆ ਰਹੇ ਹੋ ਤੇ ਉਸ ਤੋਂ ਬਾਅਦ ਤੁਹਾਨੂੰ ਉਹ ਬੰਦਾ ਹੈਲਪ ਤੁਸੀਂ ਹੈਲਪ ਦਾ ਕੀ ਕਰਨੀ ਆ ਤੁਸੀਂ ਕਹਿ ਰਹੇ ਉਹਨੂੰ ਕੋ ਆਪ ਦੀ ਥੀਨੂ ਦੇ ਉਹਨੂੰ ਕਹਿੰਦਾ ਫਰਨੈਲ ਪਿਆ ਤੂੰ ਆਪ ਪੀ ਵੀ ਹਾਂ ਨਹੀਂ ਮਰਦਾ ਬੰਦਾ ਤੇ ਪੀਕੇ ਦੇਖੇ ਬਾਈ ਜੀ ਨਾ ਇਹਨਾਂ ਨੇ ਸਾਡੀ ਕੋਈ ਹੈਲਪ ਕੀਤੀ ਵੀ ਨਾ ਸਾਨੂੰ ਕੋਈ ਉੱਥੇ ਬੰਦਾ ਵੀ ਚੱਕ ਕੇ ਇਹਨਾਂ ਨੂੰ ਅਮਰਜੈਂਸੀ ਲੈ ਜੇ ਹਸਪਤਾਲ ਲੈ ਜੇ ਇਹਨਾਂ ਦੇ ਕੰਨ ਤੇ ਜੂ ਨਹੀਂ ਸਕਕੀ ਉਸ ਤੋਂ ਬਾਅਦ ਜਦੋਂ ਟ੍ਰੀਟਮੈਂਟ ਹੋ ਗਿਆ ਮੇਰੀ ਵਾਈਫ ਦਾ ਮੈਂ ਨੰਬਰ ਲਿਆ ਜੀ ਇਹਨਾਂ ਦਾ ਮੈਂ ਨੰਬਰ ਲੈ ਕੇ ਮੈਨੂੰ ਕਾਲ ਕੀਤੀ ਮੈਂ ਕਿਹਾ ਅੰਕਲ ਦੇਖੋ ਅਸੀਂ ਤੁਹਾਡੇ ਇੰਨੇ ਪੁਰਾਣੇ ਕਸਟਮਰ ਆ ਜੀ ਤੁਹਾਡੇ ਕੋਲ ਕਦੋਂ ਦੇ ਅਸੀਂ ਆਉਣੇ ਆ ਤੁਸੀਂ ਮੈਨੂੰ ਦੱਸੋ ਤੁਹਾਡੀ ਧੀ ਆ ਕੋਈ ਹੋਰ ਬੰਦਾ ਹੁੰਦਾ ਮੇਰੀ ਵਾਈਫ ਨੇ ਚਲੋ ਉਹਨੇ ਤੁਸੀਂ ਜਦੋਂ ਤੁਸੀਂ ਉੱਡੇ ਬੰਦੇ ਨੇ ਉਹਨੂੰ ਪਾਣੀ ਫਰਨੈਲ ਦੇਤਾ ਗਲਤੀ ਨਾਲ ਪਿਆਤਾ ਮੈਂ ਗੱਲ ਮੰਨ ਲਈ ਤੁਸੀਂ ਕਹਿ ਰਹੇ ਹੋ ਜੀ ਫਰਨੈਲ ਪੀ ਕੇ ਵੀ ਹਾਂ ਬੰਦਾ ਕਿਹੜਾ ਮਰਦਾ ਥੋਨੀ ਤੁਹਾਡੀ ਆ ਬੋਰਡਿੰਗ ਹੈ ਤੁਸੀਂ ਉਸ ਤੋਂ ਬਾਅਦ ਵੇਖੋ ਤੁਸੀਂ ਇੰਨਾ ਦਾ ਬੰਦੇ ਚ ਇਨਸਾਨੀਅਤ ਹੁੰਦੀ ਤੁਸੀਂ ਉਹਨੂੰ ਚੱਕ ਕੇ ਹਸਪੀਟਲ ਲੈ ਕੇ ਜਾਓ ਉਹਨੂੰ ਅਮਰਜੈਂਸੀ ਲੈ ਕੇ ਜਾਓ ਉਹ ਤਾਂ ਅਸੀਂ ਕੁਛ ਲੇਟ ਹੋ ਜਾਂਦੇ ਬਾਈ ਜੀ ਕੁਝ ਵੀ ਪਾਣਾ ਵਰਤ ਸਕਦਾ ਸੀਗਾ ਸਾਡੇ ਦਸੋ ਪੱਲੇ ਕੀ ਰਹਿੰਦਾ ਇਹ ਬਾਈ ਜੀ ਮੈਂ ਵੇਖੋ ਬੁਰਾ ਹਾਲ ਹੈ ਇਹਨਾਂ ਦਾ ਇਹਨੇ ਉਸ ਤੋਂ ਬਾਅਦ ਮੈਨੂੰ ਕਹਿੰਦਾ ਚਲੋ ਜੀ ਜਿਹੜਾ ਕੁਝ ਹੋ ਗਿਆ ਚਲੋ ਕੋਈ ਕੋਈ ਜਾਣਤਾ ਨਹੀਂ ਗਈ ਮੈਨੂੰ ਕਹਿੰਦਾ ਇਹਦੀ ਬੋਰਡਿੰਗ ਆ ਬੰਦੇ ਦੀ ਤੇ ਉਦੋਂ ਬਾਅਦ ਚਲੋ ਨਾ ਇਹਨੇ ਉਦੋਂ ਬਾਅਦ ਮੇਰੇ ਪਿੱਛੇ ਆ ਕੇ ਆ ਪੁੱਛਿਆ ਹਸਪੀਟਲ ਵੀ ਠੀਕ ਹੈ ਇੱਕ ਮੇਰੀ ਮੇਰੀ ਆਪਣੀ ਭੂਆ ਜੀ ਦੀ ਬੇਟੀ ਇਹਨਾਂ ਕੋਲ ਕੱਲ ਜਦੋਂ ਕਾਲੀ ਕਾਲੀ ਸਾਡੇ ਕੁਝ ਕੱਪੜੇ ਰਹਿ ਗਏ ਸੀ ਉਹ ਅੱਜ ਇਹਨਾਂ ਕੋਲ ਕੱਪੜੇ ਲੈਣ ਆਈ ਕੱਪੜੇ ਲੈ ਕੇ ਚਲੀ ਗਈ ਇਹਨੇ ਆਏ ਨਹੀਂ ਪੁੱਛਿਆ ਵੀ ਉਹ ਹੈ ਠੀਕ ਹੈ ਕਿਵੇਂ ਆ ਆ ਹਾਲ ਹੈ ਬਾਈ ਜੀ ਆ ਬੰਦਿਆਂ ਦਾ ਕਾਰਵਾਈ ਕੀ ਕਰਵਾਈ ਕੀਤੀ ਉਹਨਾਂ ਨਾਲ ਕਾਰਵਾਈ ਬਾਈ ਜੀ ਮੈਂ ਆ ਸੀ ਵੀ ਮੈਨੂੰ ਦੇਖੋ ਇਹਨਾਂ ਨਾਲ ਸਾਡੇ ਪੁਰਾਣੇ ਰਿਲੇਸ਼ਨਸ਼ਿਪ ਬਹੁਤ ਅਸੀਂ ਇਹਨਾਂ ਕੋਲ ਆਉਂਦੇ ਸੀ ਸਿਸਟਰ ਬਾਹਰੋਂ ਆਏ ਆ ਭੈਣ ਕਹਿੰਦੀ ਮੈਨੂੰ ਵੀ ਆਪਾਂ ਮੈਂ ਉੱਥੇ ਐਮਐਲਰ ਘਟਾਉਣ ਲੱਗਾ ਸੀ ਡਾਕਟਰ ਬਰਾਡ ਮੈਨੂੰ ਕਹਿੰਦੇ ਵੀ ਤੁਸੀਂ ਵਾਹਿਗੁਰੂ ਦਾ ਸ਼ੁਕਰ ਕਰੋ ਵੀ ਆਪਣਾ ਬਚਾਅ ਹੋ ਗਿਆ ਵਾਈਫ ਬਚ ਗਈ ਤੁਹਾਡੀ ਵੀ ਕੋਈ ਜਿਆਦਾ ਹੈ ਜੇ ਜਿਆਦਾ ਕੰਜ਼ਿਊਮ ਕਰ ਲੈਂਦੀ ਪਤਾ ਨਹੀਂ ਕੀ ਹਾਂ ਦੇ ਵੇਖੋ ਬਾਈ ਜੀ ਛੋਟੇ ਛੋਟੇ ਬੱਚੇ ਮੇਰੀ ਕਿ ਇਹਨਾਂ ਨਾਲ ਕੋਈ ਪਰਸਨਲੀ ਦੁਸ਼ਮਣੀ ਹੈ ਮੈਨੂੰ ਦੱਸੋ ਇਹਨਾਂ ਨਾਲ ਕੋਈ ਮਾਂ ਖਾਦੀ ਕੋਈ ਰੰਜਿ ਹੈ ਤਾਂ ਇਹਨਾਂ ਦੇ ਰੈਗੂਲਰ ਕਸਟਮਰ ਹੈ ਜੀ ਮਤਲਬ ਪੁਰਾਣਾ ਚੰਗਾ ਵਰਤਦੇ ਆਂ ਪਰ ਤੁਸੀਂ ਆਹ ਦੱਸੋ ਵੀ ਇੰਨਾ ਲੋਕਾਂ ਦਾ ਆਹ ਬੁਰਾ ਹਾਲ ਹੋ ਗਿਆ ਵੀ ਤੁਸੀਂ ਤਾਂ ਰੱਬ ਵੀ ਭੁੱਲੀ ਬੈਠੇ ਆ ਤੁਹਾਡੇ ਵੀ ਕਿਸੇ ਤੀ ਭੈਣ ਬਿਕ 2 ਮਿੰਟ ਦੀ ਦੇਰੀ ਨਾਲ ਸਾਡੇ ਪਰਿਵਾਰ ਦਾ ਕੀ ਹੋਣਾ ਮੇਰੇ ਛੋਟਾ ਇੱਕ ਮੇਰਾ 3 ਸਾਲ ਦਾ ਬੇਟਾ ਜੀ ਇੱਕ ਮੇਰਾ ਬੇਟਾ 6.5 ਸਾਲ ਦਾ ਤੇ ਦੱਸੋ ਸਾਡੇ ਕੀ ਮੈਦਾ ਜੀ ਇਹਨਾਂ ਵਿਰੁੱਧ ਚਾਹਣਾ ਵੀ ਕਾਨੂੰਨੀ ਕਾਰਵਾਈ ਕਰੇ ਸਾਰੀ ਸੀਸੀਟੀਵੀ ਕੈਮਰੇ ਦੀ ਰਿਪੋਰਟਿੰਗ ਕਢਾਓ ਵੀ ਇਹਨਾਂ ਦਾ ਕੀ ਹਾਲ ਹੈ ਵੀ ਕੀ ਤੁਸੀਂ ਲੋਕਾਂ ਨੂੰ ਜਿਹੜਾ ਤੁਸੀਂ ਪਾਣੀ ਦਾ ਫਿਲਟਰ ਜਿਹੜਾ ਤੁਸੀਂ ਨਹੀਂ ਪਿਆ ਸਕਦੇ ਵੀ ਤੁਸੀਂ ਆਏ ਲੋਕਾਂ ਨੂੰ ਜ਼ਹਿਰ ਤਾਂ ਨਾ ਪਿਐਓ ਫਰਨਲ ਤਾਂ ਨਾ ਪਿਐਓ ਜੀ ਮੈਂ ਤਾਂ ਸਖਤੋ ਸਖਤ ਕਾਰਵਾਈ ਚਾਹਣਾ ਜੀ ਇਹਨਾਂ ਖਿਲਾਫ ਵੀ ਕਾਰਨ ਇਹਨਾਂ ਨੇ ਪਾਣੀ ਪੁੰਗੇ ਨਲਕੀ ਨਵੀਂ ਆਈ ਸੀ ਪਤਾ ਨਹੀਂ ਸੀ ਉਹਨੇ ਉਹ ਜਿਹੜਾ ਕਨਸਟ੍ਰੇਟ ਹੁੰਦਾ ਉਹ ਪੜਾਤੀ ਦੇ ਨਾਲ ਉਹਨਾਂ ਨੇ ਮੂੰਹ ਨਾਲ ਲਾਈ ਤੁਸੀਂ ਇਸ ਗੱਲ ਦੀ ਗੱਲ ਹੋ ਗਈ ਇਹਨਾਂ ਦੀ ਬਾਤ ਤੁਸੀਂ ਮਹਿਸੂਸ ਕੀਤਾ ਸਰਪਾ ਕੱਲ ਦੀ ਕਿ ਉਹਨਾਂ ਨੇ ਇਸ ਗੱਲ ਦੇ ਸੌਰੀ ਫੀਲ ਕੀਤੀ ਉਹਨਾਂ ਨੇ ਇਹ ਬਹੁਤ ਗਲਤ ਕੰਮ ਹੋਇਆ ਤੇ ਉਹਨਾਂ ਦੇ ਇਸ ਗੱਲ ਜਿਆਦਾ ਨਹੀਂ ਹਸਪੀਟਲ ਦਾਖਲ ਵੀ ਹੋਏ ਇਹ ਨਹੀਂ ਮੈਨੂੰ ਪਤਾ